ਜੀ ਮਹਰਦੀਪ ਕੁਮਾਰ ਬਮੋਤਰਾ ਸਹਾਇਕ ਜ਼ਿਲ੍ਹਾ ਅਧਾਰਨੀ ਗੁਰਦਾਸਪੁਰ ਜਿਹੜਾ ਇਹ ਕੇਸ ਹੈ ਇਹਦੇ ਵਿੱਚ ਦੋਸ਼ੀ ਨੇ ਜਿਹੜਾ ਦੁਸ਼ਤ ਕਰਮ ਹੈ 7ਵੇਂ ਮਹੀਨੇ 2024 ਦੀ ਗੱਲ ਹੈ ਉਦੋਂ ਆਪਣੀ ਕਰੀਬੀ ਕਿਸੇ ਨੌਨ ਜਿਹੜੇ ਸੀ ਉਹਨਾਂ ਦੀ ਲੜਕੀ ਜੋ 2 ਸਾਲ 3 ਮਹੀਨੇ ਦੀ ਸੀ ਉਹਦੇ ਨਾਲ ਗਲਤ ਕੰਮ ਕੀਤਾ ਤੇ سزا ਜਿਹੜੀ ਹੈ ਬਹੁਤ ਹੀ ਘੱਟ ਸਮੇਂ ਵਿੱਚ ਜਦੋਂ ਕੇਸ ਨੂੰ ਚੰਗੀ ਤਰ੍ਹਾਂ ਟ੍ਰਾਇਲ ਚੱਲ ਕੇ ਤੇ ਜਲਦੀ ਇਹਨੂੰ ਜਿਹੜੀ ਆ ਸਜ਼ਾ ਜਲਦੀ ਨਿਆਂ ਦਿੱਤਾ ਗਿਆ ਬੱਚੇ ਨੂੰ ਤੇ ਇਹਨੂੰ ਸਜ਼ਾ ਸੁਣਾਈ ਗਈ ਸਜ਼ਾ ਜਿਹੜੀ ਹੈ ਇਹਨੂੰ ਜਿਹੜੀ ਸੁਣਾਈ ਗਈ ਉਹ ਜ਼ਿੰਦਗੀ ਭਰ ਅੰਦਰ ਰਹਿਣ ਦੀ ਸਜ਼ਾ ਹੈ ਸਿਰਫ ਨੋਰਮਲ ਨਹੀਂ ਲਿਖਿਆ ਗਿਆ ਸਾਹਮਣੇ ਕਿ ਇੰਪ੍ਰੀਜ਼ਨਮੈਂਟ ਫਾਰ ਲਾਈਫ ਜ਼ਿੰਦਗੀ ਦੀ ਸਿਰਫ ਐਸਾ ਨਹੀਂ ਲਿਖਿਆ ਉਹਨਾਂ ਨੇ ਕਿਹਾ ਜਦੋਂ ਤੱਕ ਇਹਦੇ ਆਖਰੀ ਸਾਹ ਨੇ ਉਦੋਂ ਤੱਕ ਇਹ ਜਿਹੜੀ ਆ ਇਹ ਅੰਦਰ ਰਹੇਗਾ ਇਸ ਤੋਂ ਇਲਾਵਾ ਉਹਨੂੰ ਕੁੱਲ 6 ਲੱਖ ਰੁਪਏ ਜੁਰਮਾਨਾ ਤੇ ਸਰਕਾਰ ਦੀ ਤਰਫੋਂ ਤਰਫੋਂ ਵੀ 6 ਲੱਖ ਰੁਪਇਆ ਜਿਹੜਾ ਬੱਚੇ ਨੂੰ ਜਿਹੜਾ ਆ ਮਿਲਣਾ ਹੈ ਉਹਦਾ ਜੇ ਸਾਹਮਣੇ ਹੁਕਮ ਸੁਣਾਇਆ ਹੈ ਇਸ ਤਰ੍ਹਾਂ ਦੇ ਜਿਹੜੇ ਲੋਕ ਨੇ ਇਹਨਾਂ ਨੂੰ ਸਜ਼ਾ ਦੇਣੀ ਬਹੁਤ ਜ਼ਰੂਰੀ ਹੈ ਤਾਂ ਜੋ ਸਾਰੇ ਸਮਾਜ 'ਚ ਸੁਨੇਹਾ ਜਾਏ ਕਿ ਬੱਚਿਆਂ ਜਿਹੜੀਆਂ ਸੁਰੱਖਿਤ ਨੇ ਤੇ ਇਹੋ ਜਿਹੇ ਲੋਕ ਜੇ ਕੋਈ ਕਰਦੇ ਨੇ ਦੁਸ਼ਟ ਕੰਮ ਤੇ ਉਹਨਾਂ ਨੂੰ ਜਲਦੀ ਜਿਹੜਾ ਆ ਸਜ਼ਾ ਵੀ ਮਿਲਦੀ ਹੈ ਤੇ ਨਿਆਂ ਜਿਹੜਾ ਆ ਉਹ ਜਲਦੀ ਮਿਲਦਾ ਹੈ ਜਿਹਦੇ ਨਾਲ ਕੋਈ ਗਲਤ ਕੰਮ ਹੁੰਦਾ ਹੈ ਇਹ ਜਿਹੜਾ ਕੇਸ ਦਰਜ ਹੋਇਆ ਜੀ ਬਟਾਲਾ ਜ਼ਿਲ੍ਹਾ ਚ ਬਟਾਰਾ ਪੁਲਿਸ ਜ਼ਿਲ੍ਹਾ ਚ ਹੋਇਆ ਸੀ ਇਹ 7ਵੇਂ ਮਹੀਨੇ ਮੈਂ ਦੱਸ ਰਿਹਾ ਹਾਂ ਕਿ 7ਵੇਂ ਮਹੀਨੇ ਪਿਛਲੇ ਸਾਲ 2024 ਦੀ ਗੱਲ ਆ ਉਦੋਂ ਸਰ ਐਫ ਆਈ ਆ ਦਰਜ ਹੋਈ ਸੀ ਤੇ ਜਿਹਦਾ ਜਿਹੜਾ ਸਪੈਸ਼ਲ ਕੋਰਟ ਜਿਹੜੀ ਆ ਹੋਕਸ ਕੋਰਟ ਉਹਦੇ ਵਿੱਚ ਇੱਕ ਕੇਸ ਜਿਹੜਾ ਚੱਲਿਆ ਫਾਸਟੈਕ ਕੋਰਟ ਇਸ ਕਰਕੇ ਇਹਦਾ ਫੈਸਲਾ ਜਲਦੀ ਆਇਆ ਹੈ ਤੇ ਇਹਨੂੰ ਜਿਹੜੀ ਮੈਂ ਪਹਿਲਾਂ ਦੱਸਿਆ ਕਿ ਇਹਨੂੰ سزا ਜਿਹੜੀ ਹੋਈ ਹੈ ਲਾਈਫ ਇੰਪ੍ਰਿਜ਼ਨਮੈਂਟ ਹੋਈ ਹੈ ਇਹਦੀ ਆਖਰੀ ਸਵਾਹ ਤੱਕ ਇਹ ਦੋਸ਼ੀ ਜਿਹੜਾ ਮਰਦੇ ਦਮ ਤੱਕ ਜਿਹੜਾ ਜੇਲ੍ਹ ਦੇ ਅੰਦਰ ਹੀ ਰਹੇਗਾ ਜੀ ਦੋਸ਼ੀ ਜਿਹੜਾ ਆ ਜੋ ਜਾਂ ਸਾਹਮਣੇ ਹੁਕਮ ਸੁਣਾਇਆ ਉਹਦੇ ਮੁਤਾਬਕ ਉਹ ਜਦ ਤੱਕ ਉਹਦੀ ਡੈਥ ਨਹੀਂ ਦਿਉਂਦੇ ਰਹੇ ਰਹੇ